ਸਾਰੀ ਟੀਮ ਦੀ ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ ਛੁੱਟੀਆਂ ਬੰਦ ਕਰ ਦਿੱਤੀਆਂ ਗਈਆਂ ਨੇ ਤੇ ਸਾਡੀ ਸਾਰੀ ਟੀਮ ਅਲਰਟ ਤੇ ਹੈਗੀ ਹੈ। ਸਾਰੇ ਸਾਡੇ ਛੇ ਦੇ ਛੇ ਫਾਇਰ ਸਟੇਸ਼ਨ ਔਨ ਅਲਰਟ ਹੈ ਕਿ ਕੋਈ ਵੀ ਜੇ ਕੋਈ ਅਣਸੁਖੀ ਘਟਨਾ ਵਾਪਰਦੀ ਹੈ ਤਾਂ ਅਸੀਂ ਉਹਨੂੰ ਨਜਿੱਠਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਤੇ ਅਸੀਂ ਸਾਡੇ ਸਾਰੇ ਮੁਲਾਜ਼ਮਾਂ ਨੂੰ ਸੂਚਿਤ ਕਰਤਾ ਹੈ ਕਿ ਕਿਸੇ ਨੂੰ ਛੁੱਟੀ ਨਹੀਂ ਦੇਣੀ ਹੈ ਤੇ ਜਿਨ੍ਹਾਂ ਦੀ ਛੁੱਟੀ ਹੈ ਉਹਨਾਂ ਦੀ ਰੱਦ ਕਰਤੀ ਗਈ ਹੈ, ਉਹ ਵਾਪਸ ਬੁਲਾ ਲਏ ਗਏ ਨੇ। ਸਰ, ਇਸ ਸਟੇਸ਼ਨ ਦੇ ਵਿੱਚ ਸੱਤ ਤੋਂ ਅੱਠ ਗੱਡੀਆਂ ਨੇ, ਬਟ ਪੂਰੇ ਲੁਧਿਆਣੇ ਦੇ ਜੇ ਕਾਰਪੋਰੇਸ਼ਨ ਦੇ ਆਪਾਂ ਛੇ ਸਟੇਸ਼ਨ ਲਾਈਏ ਤਾਂ ਉਹਦੇ ਵਿੱਚ ਛੱਬੀ ਤੋਂ ਸਤਾਈ ਫਾਇਰ ਟੈਂਡਰ ਸਾਡੇ ਕੋਲ ਹੈਗੇ ਨੇ ਇਸ ਟਾਈਮ ਤੇ, ਤੇ ਮੈਨ ਪਾਵਰ ਵੀ ਹੈਗੀ ਹੈ, ਜਿਹਦੇ ਕਰਕੇ ਅਸੀਂ ਆਪਣਾ ਕਰਕੇ ਜੋ ਵੀ ਕੋਈ ਇੱਦਾਂ ਘਟਨਾ ਵਾਪਰਦੀ ਹੈ ਤਾਂ ਉਹਨੂੰ ਨਜਿੱਠਾਂਗੇ। ਕਿ ਸਭ ਤੋਂ ਪਹਿਲਾਂ ਕੋਈ ਕਈ ਲੋਕ ਰਿਊਮਰਸ ਫੈਲਾਉਂਦੇ ਨੇ, ਜ਼ਿਆਦਾ ਸੋਸ਼ਲ ਨੈਟਵਰਕਿੰਗ ਤੇ ਨਾ ਧਿਆਨ ਦੇਣ, ਕਈ ਚੀਜ਼ਾਂ ਨੂੰ ਮੋੜ ਤੋੜ ਕੇ ਪੇਸ਼ ਕੀਤਾ ਜਾਂਦਾ ਹੈ। ਤਾਂ ਸਾਡੀ ਟੀਮ ਪੂਰੀ ਤਿਆਰ ਹੈ, ਜੇ ਕੋਈ ਅਣਸੁਖੀ ਘਟਨਾ ਤੇ ਸਾਡੇ ਦੇਸ਼ ਦੇ ਆਰਮੀ ਪਰਸਨ ਵੀ ਸਾਰੇ ਰੈਡੀ ਨੇ, ਪੂਰਾ ਦਾ ਪੂਰਾ ਡਿਪਾਰਟਮੈਂਟ ਰੈਡੀ ਹੈ, ਸਾਰੇ ਦੇ ਸਾਰੇ ਤਿਆਰ ਇਕਜੁੱਟ ਹੋ ਕੇ ਕੋਈ ਵੀ ਜੇ ਦਿੱਕਤ ਹੁੰਦੀ ਉਹਨੂੰ ਆਪਾਂ ਫੇਸ ਕਰਨ ਲਈ ਬਿਲਕੁਲ ਤਿਆਰ ਖੜ੍ਹੇ ਹਾਂ। ਹਾਂਜੀ ਸਰ, ਸਾਡੀ ਪੂਰੀ ਤਿਆਰੀ ਹੈ, ਸਾਡੇ ਸਾਰੇ ਫਾਇਰ ਸਟੇਸ਼ਨ 'ਤੇ ਪੂਰੀ ਮੈਨ ਪਾਵਰ ਹੈਗੀ ਹੈ, ਤਾਂ ਅਸੀਂ ਪੂਰੀ ਤਿਆਰੀ ਨਾਲ ਕੰਮ ਕਰਦੇ ਪਏ ਹਾਂ।
Ludhiana live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਲੁਧਿਆਣਾ ਦੇ ਵਿੱਚ ਫਾਇਰ ਸੈਂਟਰ ਦੇ ਵਿੱਚ ਮੌਜੂਦ ਹਾਂ। ਫਾਇਰ ਸੈਂਟਰ ਸਟੇਸ਼ਨ ਦੇ ਵਿੱਚ ਲੋਕਲ ਅੱਡੇ ਦੇ ਵਿੱਚ ਦੱਸ ਦਈਏ ਕਿ ਕਿਸ ਤਰੀਕੇ ਦੀਆਂ ਜਿਹੜੀਆਂ ਤਿਆਰੀਆਂ ਉਹ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਇੱਕ ਪਾਸੇ ਜਿਹੜਾ ਆਪਰੇਸ਼ਨ ਸਿੰਦੂਰ ਦੇ ਤਹਿਤ ਲਗਾਤਾਰ ਜਿਹੜੀ ਹੈ ਆਤੰਕਵਾਦ ਦੇ ਖਿਲਾਫ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਭਾਰਤੀ ਫੌਜ ਵੱਲੋਂ ਲਗਾਤਾਰ ਮੂੰਹ ਤੋੜ ਜਿਹੜਾ ਜਵਾਬ ਦਿੱਤਾ ਜਾ ਰਿਹਾ। ਸੋ ਦੱਸਦੇ ਭਾਰਤ ਦੇਸ਼ ਦੇ ਵਿੱਚ ਸੋ ਜ਼ਿਲ੍ਹੇ ਦੇ ਵਿੱਚ ਜਿਹੜੇ ਅਧਿਕਾਰੀ ਨੇ ਜਾਂ ਪੁਲਿਸ ਅਧਿਕਾਰੀਆਂ ਦੀ ਗੱਲ ਕਰੀਏ ਜਾਂ ਹੋਰ ਵੀ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ, ਸੋ ਫਾਇਰ ਅਧਿਕਾਰੀ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਕਿ ਉਹਨਾਂ ਵੱਲੋਂ ਕੀ ਕੁਝ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਲੁਧਿਆਣਾ ਦੇ ਫਾਇਰ ਸੈਂਟਰ ਦੇ ਵਿੱਚ ਮੌਜੂਦ ਆ। ਸਾਡੇ ਪਿੱਛੇ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਕਿਸ ਤਰੀਕੇ ਦੀ ਦੇਖ ਸਕਦੇ ਹੋ ਕਿ ਗੱਡੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ। ਸੋ ਦੱਸ ਦਈਏ ਸੈਂਟਰ ਫਾਇਰ ਸਟੇਸ਼ਨ ਜਿਹੜਾ ਲੁਧਿਆਣਾ ਲੋਕਲ ਅੱਡੇ ਦੇ ਵਿੱਚ ਮੌਜੂਦ ਆ, ਜਿੱਥੇ ਅਧਿਕਾਰੀ ਵੀ ਸਾਡੇ ਨਾਲ ਮੌਜੂਦ ਨੇ। ਸੋ ਉਹਨਾਂ ਨਾਲ ਜਾਣਕਾਰੀ ਲਵਾਂਗੇ ਕਿ ਕੀ ਕੁਝ ਉਹਨਾਂ ਦੇ ਵੱਲੋਂ ਜਿਹੜੀ ਹੈ ਤਿਆਰੀ ਕੀਤੀ ਗਈ ਹੈ, ਕਿਉਂਕਿ ਇੱਕ ਪਾਸੇ ਕਾਫੀ ਜਿਹੜਾ ਇਸ ਟਾਈਮ ਡਰ ਦਾ ਮਾਹੌਲ ਜਿਹੜਾ ਲੋਕਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਸੋ ਪਿੰਡਾਂ ਦੇ ਵਿੱਚ ਵੀ ਕਾਫੀ ਲੋਕਾਂ 'ਚ ਜਿਹੜਾ ਦਹਿਸ਼ਤ ਦਾ ਮਾਹੌਲ ਹੈ ਉਹ ਵੀ ਦੇਖਣ ਨੂੰ ਮਿਲਦਾ। ਸੋ ਉਸ ਨੂੰ ਲੈ ਕੇ ਫਾਇਰ ਦੇ ਵਿੱਚ ਫਾਇਰ ਬ੍ਰਿਗੇਡ ਨੂੰ ਕਿਸ ਤਰੀਕੇ ਤਿਆਰ ਕੀਤਾ ਜਾ ਰਿਹਾ, ਗੱਡੀਆਂ ਕਿੰਨੀਆਂ ਕਿ ਤਿਆਰ ਕੀਤੀਆਂ ਜਾ ਰਹੀਆਂ ਨੇ, ਕੀ ਕੁਝ ਨਵਾਂ ਜਿਹੜਾ ਆ ਰਿਹਾ ਵਾ ਉਹਨਾਂ ਦੇ ਵਿੱਚ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕੁਝ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ? ਇੱਕ ਪਾਸੇ ਆਪਰੇਸ਼ਨ ਸਿੰਦੂਰ ਦੇ ਤਹਿਤ ਫੌਜ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ ਤੇ ਦੂਜੇ ਪਾਸੇ ਤੁਸੀਂ ਵੀ ਇੱਕ ਸੈਨਿਕ ਹੋ।
ਸਰ, ਸਾਡੇ ਵੱਲੋਂ ਇੱਕ ਤਾਂ ਸਾਡੀ ਟੀਮ ਹਮੇਸ਼ਾ ਹੀ ਤਿਆਰ ਰਹਿੰਦੀ ਹੈ।
ਦਰ ਬਦਰ ਤੁਹਾਨੂੰ ਪਤਾ ਇੰਸੀਡੈਂਟ ਤਾਂ ਚੱਲਦੇ ਰਹਿੰਦੇ ਨੇ ਲੁਧਿਆਣੇ, ਬਟ ਹੁਣ ਸਾਡੀ ਸਾਰੀ ਟੀਮ ਦੀ ਮਾਨਯੋਗ ਡੀ ਸੀ ਸਾਹਿਬ ਦੇ ਹੁਕਮਾਂ ਅਨੁਸਾਰ ਛੁੱਟੀਆਂ ਬੰਦ ਕਰ ਦਿੱਤੀਆਂ ਗਈਆਂ ਨੇ ਤੇ ਸਾਡੀ ਸਾਰੀ ਟੀਮ ਅਲਰਟ ਤੇ ਹੈਗੀ ਆ। ਸਾਰੇ ਸਾਡੇ ਛੇ ਦੇ ਛੇ ਫਾਇਰ ਸਟੇਸ਼ਨ ਔਨ ਅਲਰਟ ਆ ਕਿ ਕੋਈ ਵੀ ਜੇ ਕੋਈ ਅਣਸੁਖੀ ਘਟਨਾ ਵਾਪਰਦੀ ਆ ਤਾਂ ਅਸੀਂ ਉਹਨੂੰ ਨਜਿੱਠਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਬਿਲਕੁਲ ਸਰ, ਕਿੰਨੀ ਕੀ ਗੱਡੀਆਂ ਜਿਹੜੀਆਂ ਫਾਇਰ ਦੀਆਂ ਹੈਗੀਆਂ ਇਸ ਸਟੇਸ਼ਨ ਦੇ ਵਿੱਚ?
ਸਰ, ਇਸ ਸਟੇਸ਼ਨ ਦੇ ਵਿੱਚ ਸੱਤ ਤੋਂ ਅੱਠ ਗੱਡੀਆਂ ਨੇ, ਬਟ ਪੂਰੇ ਲੁਧਿਆਣੇ ਦੇ ਜੇ ਕਾਰਪੋਰੇਸ਼ਨ ਦੇ ਆਪਾਂ ਛੇ ਸਟੇਸ਼ਨ ਲਾਈਏ ਤਾਂ ਉਹਦੇ ਵਿੱਚ ਛੱਬੀ ਤੋਂ ਸਤਾਈ ਫਾਇਰ ਟੈਂਡਰ ਸਾਡੇ ਕੋਲ ਹੈਗੇ ਨੇ ਇਸ ਟਾਈਮ 'ਤੇ, ਤੇ ਮੈਨ ਪਾਵਰ ਵੀ ਹੈਗੀ ਆ, ਜਿਹਦੇ ਕਰਕੇ ਅਸੀਂ ਆਪਣਾ ਕਰਕੇ ਜੋ ਵੀ ਕੋਈ ਇੱਦਾਂ ਘਟਨਾ ਵਾਪਰਦੀ ਹੈ ਤਾਂ ਉਹਨੂੰ ਨਜਿੱਠਾਂਗੇ।
ਬਿਲਕੁਲ, ਇੱਕ ਪਾਸੇ em/erge*ncy ਸੁਵਿਧਾਵਾਂ ਦੀ ਗੱਲ ਕਰੀਏ ਤੇ ਉਹ em/erge*ncy ਸੁਵਿਧਾਵਾਂ ਜਿਹੜੇ em/erge*ncy ਦੇ ਵਿੱਚ ਸੈਨਿਕ ਮੌਜੂਦ ਨੇ, ਜੋ ਵੀ ਹੈ, ਉਹਨਾਂ ਦੀਆਂ ਜਿਹੜੀਆਂ ਛੁੱਟੀਆਂ ਬਿਲਕੁਲ ਕੈਂਸਲ ਕੀਤੀਆਂ ਗਈਆਂ ਨੇ। ਫਾਇਰ ਬ੍ਰਿਗੇਡ ਦੇ ਵਿੱਚ ਕੁਝ ਅਧਿਕਾਰੀ ਜਿਹੜੇ ਛੁੱਟੀ ਤੇ ਗਏ ਹੋਣੇ ਆ ਤੇ ਉਹਨਾਂ ਨੂੰ ਕੀ ਕੁਝ ਨੋਟਿਸ ਤੁਹਾਡੇ ਵੱਲੋਂ ਗਿਆ?
ਹਾਂਜੀ, ਸਾਡੇ ਇੱਕ ਆਫੀਸਰ ਗਏ ਹੋਏ ਸੀ ਛੁੱਟੀ 'ਤੇ, ਅੱਜ ਸਾਨੂੰ ਰਿਟਨ 'ਚ ਸਾਡੇ ਮਾਨਯੋਗ ਡਾਇਰੈਕਟਰ ਸਾਹਿਬ ਤੋਂ ਵੀ ਪੜ ਗਿਆ ਕਿ ਜੋ ਛੁੱਟੀ 'ਤੇ ਗਏ ਉਹਦੀ ਛੁੱਟੀ ਕੈਂਸਲ ਹੋਈ। ਉਹ ਵੀ ਕੱਲ੍ਹ ਸ਼ਾਮ ਤੱਕ ਸਾਡੇ ਤੋਂ ਰਿਪੋਰਟ ਕਰ ਦੂਗੇ। ਉਹ ਬਾਹਰ ਗਏ ਹੋਏ ਸੀਗੇ, ਉਹ ਵੀ ਆ ਜੂਗੇ। ਅਤੇ ਅਸੀਂ ਸਾਡੇ ਸਾਰੇ ਮੁਲਾਜ਼ਮਾਂ ਨੂੰ ਸੂਚਿਤ ਕਰਤਾ ਕਿ ਕਿਸੇ ਨੂੰ ਛੁੱਟੀ ਨਹੀਂ ਦੇਣੀ ਹੈ ਅਤੇ ਜਿਨ੍ਹਾਂ ਦੀ ਛੁੱਟੀ ਆ ਉਹਨਾਂ ਦੀ ਰੱਦ ਕਰਤੀ ਗਈ ਹੈ, ਉਹ ਵਾਪਸ ਬੁਲਾ ਲਏ ਗਏ ਨੇ।
ਬਿਲਕੁਲ, ਇੱਕ ਪਾਸੇ ਸਰ ਕਿਸ ਤਰੀਕੇ ਦਾ ਮਾਹੌਲ ਜਿਹੜਾ ਤੁਸੀਂ ਦੇਖ ਰਹੇ ਹੋ, ਕਿਉਂਕਿ ਕਾਫੀ ਸਮਾਂ ਹੋ ਗਿਆ ਫਾਇਰ ਬ੍ਰਿਗੇਡ ਦੇ ਵਿੱਚ ਇੰਚਾਰਜ ਹੋ ਤੁਸੀਂ, ਤਾਂ ਕਿਸ ਤਰੀਕੇ ਦਾ ਦੇਖ ਰਹੇ ਹੋ ਲੋਕਾਂ ਦੇ ਵਿੱਚ, ਲੋਕਾਂ ਦੀ ਵਿਚਾਰਧਾਰਾ ਕੀ ਹੈਗੀ ਹੈ?
ਸਰ, ਲੋਕਾਂ ਦੀ ਵਿਚਾਰੇ ਇੱਕ ਤਾਂ ਪੈਨਿਕ ਨਾ ਹੋਣ, ਸਾਡੀ ਇੱਕ ਹੀ ਰਿਕੁਐਸਟ ਹੈ ਸਾਡੇ ਮਾਨਯੋਗ ਡੀ ਸੀ ਸਾਹਿਬ ਦੀ ਵੀ, ਸਾਡੇ ਮਾਨਯੋਗ ਸੀ ਐਮ ਸਾਹਿਬ ਦੀ ਵੀ, ਸਾਰਿਆਂ ਨੂੰ ਇੱਕ ਹੀ ਰਿਕੁਐਸਟ ਇਹੀ ਹੈ ਪਬਲਿਕ ਨੂੰ ਕਿ ਪੈਨਿਕ ਨਾ ਹੋਣ। ਕਿ ਸਭ ਤੋਂ ਪਹਿਲਾਂ ਕੋਈ ਕਈ ਲੋਕ ਰਿਊਮਰਸ ਫੈਲਾਉਂਦੇ ਨੇ, ਜ਼ਿਆਦਾ ਸੋਸ਼ਲ ਨੈਟਵਰਕਿੰਗ 'ਤੇ ਨਾ ਧਿਆਨ ਦੇਣ, ਕਈ ਚੀਜ਼ਾਂ ਨੂੰ ਮੋੜ ਤੋੜ ਕੇ ਪੇਸ਼ ਕੀਤਾ ਜਾਂਦਾ ਹੈ। ਜਦ ਤੱਕ ਗੌਰਮੈਂਟ ਦੀ ਜੋ ਨੋਟੀਫਿਕੇਸ਼ਨ ਹੈ, ਕਿਉਂਕਿ ਸਾਡੇ ਮਾਨਯੋਗ ਡੀ ਸੀ ਸਾਹਿਬ ਹੋ ਗਏ, ਜਿਹਤੇ ਉੱਚ ਅਧਿਕਾਰੀ ਨੇ, ਉਹ ਟਾਈਮ ਟੂ ਟਾਈਮ ਆਪਣੇ ਸੋਸ਼ਲ ਨੈਟਵਰਕਿੰਗ ਦੇ ਥਰੂ ਜਾਂ ਕਿਸੇ ਨਾ ਕਿਸੇ ਤਰ੍ਹਾਂ ਮੈਸੇਜ ਆਪਣੇ ਪਾਸ ਕਰ ਰਹੇ ਨੇ। ਗੌਰਮੈਂਟ ਦੇ ਮੈਸੇਜ 'ਤੇ ਧਿਆਨ ਦਿੱਤਾ ਜਾਏ, ਇਹ ਤਾਂ ਐਸ ਪਰ ਪ੍ਰਾਈਵੇਟ ਲੋਕਾਂ ਦੇ ਨਾ ਧਿਆਨ ਦਿੱਤਾ ਜਾਏ ਕਿ ਕੋਈ ਇੱਦਾਂ ਦਾ ਰਿਊਮਰ ਫੈਲਾ ਕੇ ਕੋਈ ਅਣਸੁਖੀ ਘਟਨਾ ਨਾ ਵਾਪਰ ਸਕੇ। ਇਹ ਤੋਂ ਬਚ ਕੇ ਰਹਿਣ ਤਾਂ ਸਾਡੀ ਟੀਮ ਪੂਰੀ ਤਿਆਰ ਹੈ। ਜੇ ਕੋਈ ਅਣਸੁਖੀ ਘਟਨਾ ਤਾਂ ਸਾਡੇ ਦੇਸ਼ ਦੇ ਆਰਮੀ ਪਰਸਨ ਵੀ ਸਾਰੇ ਰੈਡੀ ਨੇ, ਪੂਰਾ ਦਾ ਪੂਰਾ ਡਿਪਾਰਟਮੈਂਟ ਰੈਡੀ ਹੈ, ਸਾਰੇ ਦੇ ਸਾਰੇ ਤਿਆਰ ਇਕਜੁੱਟ ਹੋ ਕੇ ਕੋਈ ਵੀ ਜੇ ਦਿੱਕਤ ਹੁੰਦੀ ਉਹਨੂੰ ਆਪਾਂ ਫੇਸ ਕਰਨ ਲਈ ਬਿਲਕੁਲ ਤਿਆਰ ਖੜ੍ਹੇ ਹਾਂ।
ਬਿਲਕੁਲ, ਇੱਕ ਪਾਸੇ ਆਪਰੇਸ਼ਨ ਸਿੰਦੂਰ ਦੇ ਤਹਿਤ ਆਤੰਕਵਾਦ ਜਾਂ ਪਾਕਿਸਤਾਨ ਦੀ ਗੱਲ ਕਰੀਏ ਤੇ ਉਹਨਾਂ ਵੱਲੋਂ ਵੀ ਜਿਹੜਾ ਜਵਾਬੀ ਜਿਹੜਾ ਦਿੱਤਾ ਜਾ ਰਿਹਾ, ਸੋ ਭਾਰਤ ਦੇਸ਼ ਵੱਲੋਂ ਲਗਾਤਾਰ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ ਉਹਨਾਂ ਨੂੰ, ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਹੈ। ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕੁਝ ਲੋਕ ਪਿੰਡ ਦੇ ਵਸਨੀਕ ਨੇ, ਪਿੰਡਾਂ ਕੁਝ ਕੁਝ ਪਿੰਡਾਂ ਵੀ ਜਿਹੜੇ ਉਹ ਖਾਲੀ ਖਾਲੀ ਕਰਾਏ ਗਏ ਨੇ, ਉਹਨਾਂ ਨੂੰ ਕੀ ਕਹਿਣਾ?
ਸਰ, ਇਹਦੇ ਵਿੱਚ ਮੇਰਾ ਬੋਲਣ ਦਾ ਅਜੇ ਠੀਕ ਨਹੀਂ ਹੋਊਗਾ, ਬਟ ਜੋ ਵੀ ਸਰਕਾਰ ਦੀ ਹਦਾਇਤਾਂ ਆਉਂਦੀਆਂ, ਜਿੱਦਾਂ ਹੁਣ ਬਲੈਕ ਆਊਟ ਦੀ ਹਦਾਇਤ ਆਉਂਦੀ ਸ਼ਾਮ ਨੂੰ, ਜੋ ਸਾਰੇ ਪਿੰਡਾਂ 'ਚ ਹਰ ਜਗ੍ਹਾ ਬਲੈਕ ਆਊਟ ਦੀ ਹੈ ਕਿ ਸ਼ਾਮ ਨੂੰ ਅੱਠ ਵਜੇ ਤਕਰੀਬਨ, ਜੋ ਮੈਨੂੰ ਨੌਲੇਜ ਹੈ, ਅੱਠ ਵਜੇ ਤੋਂ ਲੈ ਕੇ ਸਵੇਰ ਦੇ ਪੰਜ ਛੇ ਵਜੇ ਤੱਕ ਪ੍ਰੋਪਰ ਬਲੈਕਆਊਟ ਰੱਖੇ। ਜੇ ਸਾਡੀ ਗੌਰਮੈਂਟ ਨੇ ਸੋਚ ਕੇ ਉੱਚ ਅਧਿਕਾਰੀਆਂ ਤੋਂ ਸਾਨੂੰ ਉਹ ਚੀਜ਼ ਦੇ ਆਰਡਰ ਪਾਸ ਹੋਏ ਨੇ, ਸਾਨੂੰ ਸਾਰਿਆਂ ਨੂੰ ਰਲ ਕੇ ਉਹਨੂੰ ਫੋਲੋ ਕਰਨਾ ਚਾਹੀਦਾ ਆ ਕਿ ਅਸੀਂ ਕੋਈ ਵੀ ਘਟਨਾ ਤੋਂ ਵਾਪਰਨ ਤੋਂ ਰੋਕ ਸਕੀਏ।
ਬਿਲਕੁਲ, ਕਿਸ ਤਰੀਕੇ ਕੰਟੈਕਟ ਕੀਤਾ ਜਾਊਗਾ? ਸੋ ਅਗਰ ਕਿਤੇ ਘਰਾਂ ਦੇ ਵਿੱਚ ਅੱਗ ਲੱਗਦੀ ਹੈ ਜਾਂ ਅ, ਹੋਰ ਵੀ ਤਰੀਕੇ ਨਾਲ ਅੱਗ ਲੱਗਦੀ ਤੇ ਉਹਨਾਂ ਨੂੰ ਕਿੱਦਾਂ ਅਵੇਅਰ ਕੀਤਾ ਜਾ ਸਕਦਾ, ਅੱਗ- ਉਸ ਅੱਗ ਨੂੰ ਕਿੱਦਾਂ ਕਾਬੂ ਪਾਇਆ ਜਾ ਸਕਦਾ?
ਸਰ, ਅੱਗ ਨੂੰ ਕਾ ਜਿੱਦਾਂ ਦੀ ਮਰਜ਼ੀ ਤਾਂ ਅਸੀਂ ਉਹ ਤੋਂ ਕਾਬੂ ਪਾਉਂਦੇ ਹੀ ਆ, ਜਾਂ ਇੱਕ ਸੌ ਬਾਰਾਂ ਨੰਬਰ 'ਤੇ ਵੀ ਡਾਇਲ ਕਰ ਸਕਦੇ ਹੋ, ਜਾਂ ਸਾਡਾ ਜਿਹੜਾ ਲੋਕਲ ਇੱਕ ਸੌ ਇੱਕ ਨੰਬਰ ਆ, ਉੱਤੇ ਵੀ ਤੁਸੀਂ ਡਾਇਲ ਕਰ ਸਕਦੇ ਹੋ। ਗੂਗਲ 'ਤੇ ਮੇਰਾ ਪਰਸਨਲ ਨੰਬਰ ਵੀ ਆ, ਉੱਤੇ ਵੀ ਡਾਇਲ ਕਰ ਸਕਦੇ ਹੋ। ਕੋਈ ਵੀ em/erge*ncy, ਸਾਡੇ ਸਾਰਿਆਂ ਦੇ ਫੋਨ ਔਨ ਨੇ, ਮੋਸਟਲੀ ਕਈ ਨੰਬਰ ਸਾਡੇ ਵਾਇਰਲ ਨੇ, ਉੱਤੇ ਵੀ ਤੁਸੀਂ ਕੰਟੈਕਟ ਕਰਕੇ ਸਾਨੂੰ ਦੇ ਸਕਦੇ ਹੋ ਕਿ ਕਿਤੇ ਕੋਈ ਇੰਸੀਡੈਂਟ ਵਾਪਰਦਾ ਤਾਂ ਅਸੀਂ ਉੱਥੇ ਜਲਦ ਤੋਂ ਜਲਦ ਪਹੁੰਚਾਂਗੇ।
ਸਰ, ਆਮ ਲੋਕਾਂ ਨੂੰ ਕੀ ਮੈਸੇਜ ਹੈ? ਆਮ ਲੋਕ ਕਿਸ ਤਰੀਕੇ ਜਿਹੜਾ ਘਰਾਂ ਦੇ ਵਿੱਚ ਜੇ ਛੋਟੀ ਮੋਟੀ ਅੱਗ ਲੱਗ ਜਾਂਦੀ ਹੈ ਤੇ ਉਹਨੂੰ ਕਿਸ ਤਰੀਕੇ ਕਾਬੂ ਕਰ ਸਕਣ, ਉਹਨਾਂ ਨੂੰ ਕੀ ਮੈਸੇਜ ਹੈ?
ਸਰ, ਆਮ ਲੋਕਾਂ ਨੂੰ ਇਹ ਮੈਸੇਜ ਹੈ ਕਿ ਜੇ ਛੋਟੀ ਮੋਟੀ ਅੱਗ ਲੱਗਦੀ ਤਾਂ ਉਹਨੂੰ ਪਾਣੀ ਪਾ ਕੇ ਹੀ ਬੁਝਾ ਸਕਦੇ ਆ ਹੈ, ਤੇ ਨਹੀਂ ਤਾਂ ਆਪਣੇ ਘਰ 'ਚ ਫਾਇਰ ਐਕਸਟਿੰਗੁਇਸ਼ਰਸ ਰੱਖਣ ਛੋਟੇ ਛੋਟੇ, ਕਿ ਛੋਟੀ ਮੋਟੀ ਅੱਗ ਲੱਗੀ ਤਾਂ ਆਪਣੇ ਸਤਰ 'ਤੇ ਵੀ ਕਾਬੂ ਪਾ ਲੈਣ। ਜੇ ਨਹੀਂ ਉਹਨਾਂ ਤੋਂ ਲੱਗਦਾ ਤਾਂ ਸਾਨੂੰ ਸੰਪਰਕ ਸਾਨੂੰ ਤਾਂ ਸੰਪਰਕ ਕਰ ਹੀ ਲੈਣਾ ਆ ਉੱਥੇ, ਕਿ ਅਸੀਂ ਉੱਥੇ ਪਹੁੰਚ ਕੇ ਅੱਗ ਨੂੰ ਬੁਝਾਵਾਂਗੇ।
ਬਿਲਕੁਲ, ਅ, ਤੁਹਾਡੀ ਵੱਲੋਂ ਪੂਰੀ ਤਿਆਰੀ ਜਿਹੜੀ ਹੈ ਚੱਲੀ ਹੋਈ ਹੈ?
ਹਾਂਜੀ ਸਰ, ਸਾਡੀ ਪੂਰੀ ਤਿਆਰੀ ਹੈ, ਸਾਡੇ ਸਾਰੇ ਫਾਇਰ ਸਟੇਸ਼ਨ 'ਤੇ ਪੂਰੀ ਮੈਨ ਪਾਵਰ ਹੈਗੀ ਹੈ, ਤਾਂ ਅਸੀਂ ਪੂਰੀ ਤਿਆਰੀ ਨਾਲ ਕੰਮ ਕਰਦੇ ਪਏ ਹਾਂ।
ਅ, ਬਿਲਕੁਲ, ਸੋ ਦੱਸ ਦਈਏ ਫਾਇਰ ਸਟੇਸ਼ਨ ਦੇ ਇੰਚਾਰਜ ਸਾਡੇ ਨਾਲ ਮੌਜੂਦ ਸੀਗਾ ਲੋਕਲ ਅੱਡੇ ਤੋਂ, ਤੋਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ em/erge*ncy ਸੁਵਿਧਾਵਾਂ ਲਈ ਅਸੀਂ ਟੱਟ ਤੇ ਖੜੇ ਹਾਂ, ਪੂਰੇ ਡਟੇ ਹੋਏ ਹਾਂ। ਸੋ ਜਿਨ੍ਹਾਂ ਦੀ ਛੁੱਟੀਆਂ ਸੀਗੀਆਂ, ਜਿਹੜੇ ਕਰਮਚਾਰੀ ਦੀਆਂ ਛੁੱਟੀਆਂ ਸੀਗੀਆਂ, ਉਹਨਾਂ ਦੀ ਛੁੱਟੀਆਂ ਪੂਰੀ ਤਰ੍ਹਾਂ ਕੇ ਕੈਂਸਲ ਕਰ ਦਿੱਤੀਆਂ ਗਈਆਂ ਨੇ। ਜੋ ਛੁੱਟੀ ਤੇ ਗਏ ਹੋਏ ਸੀਗੇ ਉਹ ਵੀ ਰਿਟਰਨ ਕੰਮਾਂ ਦੇ ਕਾਰਾਂ ਦੇ ਉੱਤੇ ਆਪਣੇ ਆ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਲੋਕਾਂ ਨੂੰ ਸਹੂਲਤ ਦੇਣ ਵਾਸਤੇ, ਲੋਕਾਂ ਵਾਸਤੇ em/erge*ncy ਸੁਵਿਧਾਵਾਂ ਜਿਹੜੀਆਂ ਵੀ ਹੈਗੀਆਂ, ਉਹਨਾਂ ਦੀ ਛੁੱਟੀਆਂ ਬਿਲਕੁਲ ਰੱਦ ਕਰ ਦਿੱਤੀਆਂ ਗਈਆਂ ਨੇ। ਸੋ ਅਵੇਅਰ ਵੀ ਕੀਤਾ ਜਾ ਰਿਹਾ ਲੋਕਾਂ ਨੂੰ ਕਿ ਲੋਕ ਕਿਸ ਤਰੀਕੇ ਅੱਗ ਦੇ ਉੱਤੇ ਕਾਬੂ ਪਾ ਸਕਦੇ ਨੇ। ਇੱਕ ਪਾਸੇ ਆਪਰੇਸ਼ਨ ਸਿੰਦੂਰ ਚੱਲਦਾ ਪਿਆ ਤਾਂ ਦੂਜੇ ਪਾਸੇ ਜਿਹੜੇ ਆਮ ਲੋਕਾਂ ਦੀ ਗੱਲ ਕਰੀਏ ਤੇ ਗਰਮੀ ਦਾ ਵੀ ਜਿਹੜਾ ਸੀਜ਼ਨ ਹੈ, ਸੋ ਗਰਮੀ ਦੇ ਦਿਨਾਂ ਦੇ ਵਿੱਚ ਵੀ ਕਾਫੀ ਅੱਗ ਲੱਗਣ ਦੀ ਜਿਹੜੀ ਹੈ ਖਬਰ ਜਿਹੜੀ ਸੁਣਨ ਨੂੰ ਮਿਲਦੀ ਹੈ, ਅੱਗ ਕਾਫੀ ਲੱਗਦੀ ਹੈ, ਸੋ ਉਹਨੂੰ ਕਿਸ ਤਰੀਕੇ ਕਾਬੂ ਪਾਇਆ ਜਾ ਸਕਦਾ ਉਹਦੇ ਬਾਰੇ ਵੀ ਉਹਨਾਂ ਵੱਲੋਂ ਦੱਸਿਆ ਗਿਆ। ਸੋ ਲੋਕ ਅਵੇਅਰ ਰਹਿਣ, ਲੋਕਾਂ ਨੂੰ ਡਰਨ ਦੀ ਲੋੜ ਨਹੀਂ। ਅ, ਦੇਸ਼ ਦੇ ਵਿੱਚ ਜਿਹੜੇ ਵੀ ਸੈਨਿਕ ਨੇ ਉਹ ਅ, ਬਖੂਬੀ ਪੂਰੀ ਮਿਹਨਤ ਨਾਲ ਪੂਰੇ ਡਟ ਕੇ ਖੜੇ ਨੇ। ਸੋ ਉਹਨਾਂ ਵੱਲੋਂ ਪੂਰੀ ਤਰੀਕੇ ਜਿਹੜਾ ਦੇਸ਼ ਵਾਸੀਆਂ ਨੂੰ ਸੁਰੱਖਿਅਤ ਕੀਤਾ ਜਾ ਰਿਹਾ ਹੈ। ਸੋ ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ, ਧੰਨਵਾਦ।